Rajpura ਦੀ ਨਵੀਂ ਅਨਾਜ ਮੰਡੀ ਵਿਖੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ hardeep singh lada ਦੀ ਅਗਵਾਈ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਹਲਕਾ ਰਾਜਪੁਰਾ ਦੇ ਵਿਧਾਇਕ hardial singh kamboj ਅਤੇ ਕਾਂਗਰਸ ਦੇ ਸ਼ਕਤੀ ਪ੍ਰੋਜੈਕਟ ਦੇ ਸੂਬਾ ਇੰਚਾਰਜ ਨਿਰਭੈ ਸਿੰਘ milty kamboj ਅਤੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ hardial singh kamboj ਨੇ ਲੋਹੜੀ ਦੇ ਤਿਉਹਾਰ ਮੌਕੇ ਆੜ੍ਹਤੀ ਭਾਈਚਾਰੇ ਨੂੰ ਵਧਾਈ ਦਿੱਤੀ। ਵਿਧਾਇਕ ਕੰਬੋਜ ਵੱਲੋਂ ਆੜ੍ਹਤੀ ਐਸੋਸੀਏਸ਼ਨ ਦੀ ਡਾਇਰੈਕਟਰੀ ਵੀ ਜਾਰੀ ਕੀਤੀ ਗਈ।
ਬਹੁਤ ਹੀ ਅੱਛਾ ਮਹਿਸੂਸ ਹੋਇਆ। ਮੈਂ ਕਿਹੜਾ ਪਹਿਲੀ ਵਾਰ
ਨਹੀਂ, ਆਏ ਤਾਂ ਨਹੀਂ, ਮੈਂ ਕਿਹਾ ਆਪਾਂ ਨੂੰ ਕਿੰਨੀ ਖੁਸ਼ੀ
ਆ ਕੇ ਅਸੀਂ ਅੱਜ ਜਿਹੜੀ ਵਧਾਈ ਦਿੱਤੀ ਹੈ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਪ੍ਰਕਾਸ਼ ਉਤਸਵ, ਨਾਲ ਹੀ ਮਾਘੀ ਦਾ ਜਿਹੜਾ ਦਿਨ ਹੈ, ਸਾਰਿਆਂ ਨੂੰ ਹਰ ਸਾਲ ਜਿਹੜਾ ਇਹ ਲੋਹੜੀ ਦਾ ਤਿਉਹਾਰ ਇਕੱਠੇ ਹੋ ਕੇ ਮਨਾਉਂਦੇ ਆ, ਤਾਂ ਅੱਜ ਵੀ ਇਹਨਾਂ ਨੇ ਮਨਾਇਆ। ਤਾਂ ਮੇਰੇ ਵੱਲੋਂ ਸਾਰਿਆਂ ਨੂੰ ਵਧਾਈ ਅਤੇ ਮੇਰੀ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ ਕਿ ਇਹਨਾਂ ਦਾ ਵਪਾਰ ਬਹੁਤ ਵਧੇ, ਇਹਨਾਂ ਦੇ ਪਰਿਵਾਰਾਂ 'ਚ ਵਾਧਾ ਹੋਵੇ ਅਤੇ ਬੱਚਿਆਂ ਨੂੰ ਤੰਦਰੁਸਤੀ, ਸਾਰੇ ਪਰਿਵਾਰਾਂ 'ਚ ਤੰਦਰੁਸਤੀ ਹੋਵੇ ਤੇ ਰੱਬ ਇਹਨਾਂ ਦੇ ਸਾਰਿਆਂ ਦੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਦੇ ਦੀਪ ਜਗਾਵੇ।
ਅੱਜ ਆੜ੍ਹਤੀ ਐਸੋਸੀਏਸ਼ਨ ਵੱਲੋਂ ਡਾਇਰੈਕਟਰੀ ਰਿਲੀਜ਼ ਕਰੀ ਗਈ ਸੀਗੀ ਜੀ।
ਡਾਇਰੈਕਟਰੀ ਰਿਲੀਜ਼ ਕੀਤੀ ਹੈ, ਜਿਹਦੇ 'ਚ ਸਾਰਿਆਂ ਦੇ ਇਹਨਾਂ ਦੇ ਐਡਰੈਸਿਸ ਨੇ, ਕੰਪਲੀਟ ਫੋਨ ਨੰਬਰ ਨੇ, ਸ਼ਾਪਕੀਪਰ ਵਾਈਜ਼ ਇਹਨਾਂ ਦੀ ਐਸੋਸੀਏਸ਼ਨ ਨੇ ਬਣਾਈ ਹੈ, ਉਹਦੇ ਲਈ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ।
ਇਸ ਮੌਕੇ ਤੇ arhti association ਦੇ ਪ੍ਰਧਾਨ hardeep singh lada ਨੇ ਵਿਧਾਇਕ hardial singh kamboj ਅਤੇ ਕਾਂਗਰਸ ਦੇ ਸ਼ਕਤੀ ਪ੍ਰੋਜੈਕਟ ਦੇ ਸੂਬਾ ਇੰਚਾਰਜ ਨਿਰਭੈ ਸਿੰਘ milty kamboj ਦਾ ਸਮਾਰੋਹ ਵਿੱਚ ਪਹੁੰਚਣ ਤੇ ਧੰਨਵਾਦ ਕਰਦੇ ਹੋਏ ਕਿਹਾ ਕਿ ਵਿਧਾਇਕ ਕੰਬੋਜ ਦੀ ਮਿਹਨਤ ਬਦੌਲਤ ਅੱਜ ਅਨਾਜ ਮੰਡੀ ਦੇ ਸਮੂਹ ਵਿਕਾਸ ਕਾਰਜ ਹੋਏ ਨੇ।
ਨਜ਼ਰ ਆ ਗਿਆ ਕੋਈ।
ਰਾਜਪੁਰਾ ਤੋਂ ਦਿਨੇਸ਼ ਸਚਦੇਵਾ ਦੀ ਰਿਪੋਰਟ, ATV news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।